ਆ ਸਾਰੇ ਇੱਥੇ ਅਕਰ ਚਰਨ ਸਿੰਘ ਐਸ ਐਚਓ ਆਇਆ ਜੀ ਪਹਿਲਾ ਇਹਨਾਂ ਨੇ ਬੰਦਾ ਭੇਜਤਾ ਜੀ ਫੇਰ ਬੰਦਾ ਦੁਬਾਰਾ ਸੱਦਿਆ ਜੀ ਸ਼ਰਿਆਮ ਪ੍ਰਸ਼ਾਸਨ ਦਾ ਧੱਕਾ ਆਇਆ ਜੀ ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ ਕੋਈ ਵੀ ਇਦਾਂ ਦੀ ਗੱਲ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ ਇਹ ਲੋਕਤੰਤਰ ਹੈ ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਆਂ ਪੰਜਾਬ ਵਾਸੀਆਂ ਨੂੰ ਵੀ ਆ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨਿਕ ਦੁਰਚਰਨ ਸਿੰਘ ਐਸ ਐਚਓ ਸ਼ਰਿਆਮ ਧੱਕਾ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਨ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਕੀ ਆ ਜੀ ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈਏ ਇਸ ਚੱਕਰ ਦੇ ਵਿੱਚ ਕਿਉਂਕਿ ਉਹਨੇ ਸ਼ਰਿਆਮ ਗੁੰਡਾਗਰਦੀ ਕੀਤੀ ਸੀ ਇਹ ਗੁਰਚਰਨ ਸਿੰਘ ਐਸਐਚਓ ਗੁਰਪ੍ਰੀਤ ਸਿੰਘ ਏਐਸਆਈ ਸ਼ਰਿਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ ਔਰ ਇਹਨਾਂ ਨੂੰ ਧੱਕੇ ਨਾਲ ਰੈਸਟ ਕੀਤਾ ਗਿਆ ਜੀ ਔਰ ਇੱਕ ਸਾਡੇ लवली ਪ੍ਰਧਾਨ ਰੈਸਟ ਕੀਤਾ ਗਿਆ ਜੀ ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ ਖਾਕੀ ਵਰਦੀ ਦੇ ਨਾਲ ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ ਸ਼ਰਿਆਮ ਤੱਕਾ ਕਰ ਰਹੀ ਜੀ ਪੁੱਲਸ ਵਾਲੇ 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 ਔਰ ਤੁਸੀਂ ਹਾਲਾਤ ਦੇ ਵੇਖੋ ਇੰਨੀ ਕਿਉਂ ਬੁਖਲਾਈ ਹੈ ਸਰਕਾਰ ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ ਇਹਨਾਂ ਦੀਆਂ ਇਹਨਾਂ ਦੀਆਂ ਸਚਾਈਆਂ ਦੱਸਾਂਗੇ ਗੁਰਚਰਨ ਐਸਐਚਓ ਏਐਸਏ ਗੁਰਪ੍ਰੀਤ ਸਿੰਘ ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ ਫਿਰ ਦੂਸਰੇ ਪਾਸੇ ਸਾਡਾ ਇੱਕ ਬੰਦਾ ਚੱਕ ਲਿਆ ਜੀ ਸ਼ਰਿਆਮ ਤੱਕਾ ਕੀਤਾ ਜਾ ਰਿਹਾ ਜੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਆ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਏਐਸਆਈ ਗੁਰਪ੍ਰੀਤ ਨਾਲ ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਵੀ ਬੇਨਤੀ ਕਰਦੇ ਆ ਇਸੇ ਚੱਕਰ ਜੀ ਪਹਿਲਾਂ ਹੀ ਮੋਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ ਇਸੇ ਚੱਕਰ ਚ ਕੀਤੀ ਗਈ ਸੀ ਸ਼ਰਿਆਮ ਤੱਕ ਆ ਕੀਤਾ ਜਾ ਰਿਹਾ ਜੀ ਲੋਕਤੰਤਰ ਦਾ ਘਾਣ ਲੋਕਤੰਤਰ ਲੋਕਤੰਤਰ ਦਾ ਘਾਣ ਆ ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਅਫਦਰਬਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰਿਆਮ ਤੱਕ ਆ ਕਰ ਰਹੇ ਆ ਜੀ ਪਹਿਲੇ ਨੰਬਰ ਤੇ ਭਾਜੀ 4 ਦਿਨ ਤੋਂ ਜਿਹੜਾ ਜਾਦੂ ਐਮਸੀ ਮੈਨੂੰ ਘਰ ਨਹੀਂ ਵੜਨ ਦੇਣ ਦਿਆ ਸਾਡੇ ਘਰ ਦੇ ਗਾੜੀ ਰੋਜ਼ ਨਾਕਾ ਲਾ ਦਿੰਦਾ ਚੌਂਕੀ ਵਾਲਿਆ ਗੱਡੀਆਂ ਖਿਲਾਰ ਦਿੰਦਾ ਅਸੀਂ ਕੰਮ ਨਹੀਂ ਵਰਦੇ 4 ਦਿਨ ਤੋਂ ਬਾਹਰ ਆ ਅੱਜ ਸਵੇਰ ਤੋਂ ਸਾਨੂੰ ਪਤਾ ਲੱਗਾ ਕਿ ਇਹਨਾਂ ਸਾਡੇ ਤੇ ਕੋਈ ਕਾਰਵਾਈ ਕਰਨੀ ਅਸੀਂ ਫਿਰ ਵੀ ਆਪਣਾ ਬੜਾ ਬਚਾ ਕੀਤਾ ਇੱਥੇ ਮੇਰਾ ਵੀਰ ਸੁਖ ਪਲਵਾਨ ਹੈਗਾ ਸਿਰਫ ਅਸੀਂ ਦੋਨੇ ਬੰਦੇ ਆ ਕੋਈ ਕਿਸੇ ਨੂੰ ਅਸੀਂ ਪੈਸੇ ਨਹੀਂ ਵੰਡਣ ਦੇ ਕੋਈ ਗੱਲ ਨਹੀਂ ਇਹ ਪੁਲਿਸ ਵਾਲੇ ਆਏ ਨਾ ਜਾਦੂ ਪਲਵਾਨ ਨੇ ਇਸ਼ਾਰਾ ਕੀਤਾ ਸਾਹਮਣੇ ਖਲੋ ਕੇ ਕਿ ਉਹ ਬੰਦੇ ਪੈਸੇ ਵੰਡਣ ਦੇ ਸਾਡੇ ਕੋਲ ਕੋਈ ਬੰਦਾ ਨਹੀਂ ਹੈਗਾ ਅਸੀਂ ਦੋਨੇ ਮੈਦੇ ਪਲਵਾਨ ਗੱਲਬਾਤ ਹੀ ਕਰਨ ਦੇ ਹਲੈਕਸ਼ਨ ਬਾਰੇ ਬੂਥ ਤੋਂ ਉੱਠ ਕੇ ਆਵਾ ਇਨਾ ਧੱਕੇ ਦੇ ਨਾਲ ਹੀ ਮੇਰੇ ਨਾਲ ਧੱਕਾ ਮੁਕੀ ਕਰਕੇ ਦੇ ਨਾਲੇ ਮੇਰੀ ਜੇਬ ਵਿੱਚ ਹੱਥ ਮਾਰ ਕੇ ਤਲਾਸ਼ੀਆ ਲੈ ਕੇ ਜਾਦੂ ਜਿਹੜਾ ਸ਼ਰਿਆ ਪੈਸੇ ਵੰਡਣ ਡਿਆ ਵਾ ਇਹ ਕਿ ਕੜਾ ਸੱਚ ਹੋਈ ਅਸੱਚੋ ਸਰਦਾਰ ਗੁਰਚਰਨ ਸਿੰਘ ਤੇ ਚੌਂਕੀ ਇਨਚਾਰਜ ਏਐਸਆਈ ਗੌਰਪ੍ਰੀਤ ਸਿੰਘ ਖੁਦ ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਈਆਂ ਤੋਂ ਜਿਹੜਾ ਬਾਜ਼ ਨਹੀਂ ਆ ਰਿਹਾ ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ ਪ੍ਰਸ਼ਾਸਨ ਆਪਣਾ ਸਾਰਾ ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ ਦੱਸੋ ਕੀ ਗਲਤੀ ਐ ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ ਇਕ ਬੋਰਡ ਪਾਉਣਾ ਗਲਤੀ ਹੋ ਗਈ ਜੇ ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜਓ ਆ ਵੇਖ ਲੋ ਕੀ ਹਾਲ ਕਰ ਰਹੇ ਆ ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ ਰੈਕੀਆਂ ਕਰਾ ਲੀਆਂ ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਤਾਂ ਤੋਂ ਬਾਜ਼ ਨਹੀਂ ਆ ਰਹੇ ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ ਹੁਣ ਅੱਜ ਜਿਹੜਾ ਆ ਅਸੀਂ ਡੱਟ ਕੇ ਜਿੱਤਰਾ ਪਹਿਲੋਂ 3 ਮਹੀਨੇ ਅਸੀਂ ਸਰਵਾਈਵ ਕੀਤਾ ਆ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ ਅੱਜ ਵੀ ਅਸੀਂ ਡੱਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ